ਬਹਿ ਕੇ, ਬਹਿ ਕੇ ਮਾਰ।
ਮਤਲਬ ਵੀ ਤੁਸੀਂ ਪੁਲਿਸ ਪਾਲਸ ਵਾਲੇ ਵੀ ਜਾਓਗੇ, ਸਾਨੂੰ ਕੋਈ ਫਰਕ ਨਹੀਂ ਪੈਣਾ ਤੇ ਤੁਹਾਡਾ ਨੁਕਸਾਨ ਫਿਰ ਤੋਂ ਹੀ ਬੜਾ ਕਰ ਦੇਣਾ ਜੀ।
ਅੱਛਾ।
ਹਾਂ, ਤੇ ਫਿਰ ਹਲੇ ਤੇ ਮੈਂ ਤੁਹਾਨੂੰ ਤਾਂ ਹੀ ਕਿਹਾ, ਪਹਿਲਾਂ ਟ੍ਰੇਲਰ ਵਿਖਾਇਆ ਸੀ ਤੁਹਾਨੂੰ ਮੈਂ, ਤੇ ਹੁਣ ਮਤਲਬ ਵੀ ਤੁਹਾਡਾ ਨੁਕਸਾਨ ਹੋਏਗਾ ਜ਼ਿਆਦਾ, ਫਿਰ ਘਰੋਂ ਨਾ ਨਿਕਲੋਗੇ, ਤੁਹਾਡਾ ਮਤਲਬ ਵੀ ਫਿਰ ਰਹੋਗੇ ਤੁਸੀਂ ਵੀ ਆਪਣਾ ਮਤਲਬ ਵੀ ਉਸ ਹਿਸਾਬ ਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਤੇ ਦੇਣ ਲੈਣ ਦੀ ਆਪਾਂ ਗੱਲ ਕਰੀਏ ਹੁਣ।
ਭਾਜੀ ਚਲੋ ਤੁਸੀਂ ਮੈਨੂੰ ਫੋਨ ਲਾਤਾ ਵਾ, ਚਲੋ ਸ਼ੁੱਕਰਵਾਰ ਦਾ ਤੁਸੀਂ ਮੈਨੂੰ ਫੋਨ ਲਾਉਂਦੇ ਹੋ, ਤੁਸੀਂ ਮੈਨੂੰ ਜਾਣਦੇ ਨਹੀਂ ਹੈਗੇ, ਹਨਾ। ਤੁਸੀਂ ਚਲੋ ਤੁਹਾਨੂੰ ਨਾ ਕਿਸੇ ਨੇ ਗਲਤ ਗਾਈਡ ਕੀਤਾ ਵਾ ਕਿ ਇਹਨੂੰ ਫੋਨ ਕਰ ਲਾ। ਮੈਂ ਤੇ ਭਰਾ ਕਹਿਣ ਦਾ ਮਤਲਬ ਇਹ ਆ ਕਿ ਮਸਾਂ ਰੋਟੀ ਮਸਾਂ ਚੱਲਣ ਦੀ ਸਾਡੀ ਭਰਾ, ਦਾਲ ਫੁਲਕਾ। ਮੇਰੇ ਕੋਲ ਕੀ, ਮੇਰੇ ਕੋਲ ਤੁਹਾਨੂੰ ਕਿਹਨੇ ਕਹਿ ਤਾ ਕਿ ਮੇਰੇ ਕੋਲ ਹੈ ਕੀ ਆ?
ਮੈਨੂੰ ਕਿਸੇ ਗੱਲ ਦਾ ਨੀ ਪਤਾ ਯੁਵਰਾਜ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਤੇ ਮੇਰਾ ਵੀਰ ਨਾ ਮੈਨੂੰ ਪੈਸੇ ਚਾਹੀਦੇ ਹੀ ਆ। ਤੇ ਹੁਣ ਤੂੰ ਬੰਦਾ ਵਿੱਚ ਪਾ ਲਾ, ਭਾਵੇਂ ਜੋ ਮਰਜ਼ੀ ਕਰ ਲਾ, ਮੈਂ ਤੇਰੇ ਕੋਲ ਪੈਸੇ ਲੈਣੇ ਹੀ ਆ। ਤੇ ਬਾਕੀ ਤੂੰ ਮੈਨੂੰ ਹੁਣ ਦੱਸ, ਤੈਨੂੰ ਸਵੇਰੇ ਫੋਨ ਕਰਾਂਗਾ ਤੇ ਕਿੰਨੇ ਮੈਨੂੰ ਦੇਣੇ ਆ, ਤੂੰ ਇਹ ਦੱਸ, ਜਿੰਨੇ ਮੈਂ ਮੰਗੇ ਮੈਨੂੰ ਚਾਹੀਦੇ ਤੇ ਉਹਨੇ ਹੀ ਆ ਪੂਰੇ।
ਮੇਰੇ ਕੋਲ ਵੀਰ ਜੀ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਇਹ ਆ ਕਿ ਮੇਰੀ ਗੱਲ ਸੁਣੋ, ਮੇਰੇ ਕੋਲ 10 ਲੱਖ ਨਹੀਂ ਬਣਨਾ ਵੀਰ ਜੀ। ਫਿਰ ਬਈ ਇਹ ਆ ਕਿ ਮੈਂ ਤੁਹਾਨੂੰ ਇਹ ਦਵਾਂਗਾ, ਥੋੜ੍ਹੇ ਥੋੜ੍ਹੇ ਕਰਕੇ ਦਵਾਂਗਾ, ਇਕੱਠੇ ਮੇਰੇ ਕੋਲ ਨਹੀਂ ਬਣਨੀ ਗੱਲ। ਮੇਰੇ ਕੋਲ
ਮੈਨੂੰ ਇਕੱਠੇ ਚਾਹੀਦੇ ਪੈਸੇ, ਮੈਨੂੰ ਕਿੰਨੇ ਕਿੰਨੇ ਦੇਂਗਾ ਤੂੰ ਮੈਨੂੰ ਇਹ ਦੱਸ ਹੁਣ।
ਮੇਰੇ ਕੋਲ ਲੱਖ ਕੁ ਰੁਪਈਆ ਹੁਣ ਹੋ ਸਕਦਾ ਵਾ।
ਲੱਖ ਰੁਪਈਆ ਨਹੀਂ ਚਾਹੀਦਾ ਸਾਨੂੰ, ਰੁਪਈਆ ਜਾਨ ਮੇਰੀ ਇਹ 10 ਲੱਖ ਹੀ ਚਾਹੀਦਾ ਪੂਰਾ ਤੇ 10 ਲੱਖ ਹੀ ਲੈਣਾ ਹੀ ਆ, ਤੈਨੂੰ ਮੈਂ ਦੱਸਦਾ ਗੱਲ ਹੁਣ, ਨਹੀਂ ਤੇ ਫਿਰ ਵੇਖ ਲਾ ਤੂੰ ਆਪਣਾ ਹਿਸਾਬ ਕਿਤਾਬ।
ਭਾਜੀ ਮੈਂ ਵੇਖੋ ਇੱਕਦਮ, ਹਾਂਜੀ।
ਸਹਾਰਾ ਲਿਆ ਨਾ, ਮੇਰੀ ਗੱਲ ਸੁਣ ਲੈ ਯੁਵਰਾਜ, ਜੇ ਤੂੰ ਪੁਲਿਸ ਦਾ ਸਹਾਰਾ ਲਿਆ ਨਾ, ਤੈਨੂੰ ਮੈਂ ਮਾਰ ਦੇਣਾ ਈ, ਮੈਂ ਤੈਨੂੰ ਛੱਡਣਾ ਨਹੀਂ, ਤੇਰਾ ਜੀਅ ਨਹੀਂ ਕੋਈ ਛੱਡਣਾ, ਤੈਨੂੰ ਮੈਂ ਦੱਸਦਾ ਗੱਲ।
ਉਹ ਭਾਜੀ ਚਲੋ ਤੁਹਾਡੇ ਵੇਖੋ ਤੁਸੀਂ ਚਲੋ ਮੈਂ ਕਹਿੰਦਾ ਕਿ ਤੁਸੀਂ ਵੇਖੋ ਕਹਿਣ ਦਾ ਮਤਲਬ ਕਿ ਮੈਂ ਕਦੀ ਕਿਸੇ ਨਾਲ, ਜਾਂ ਮੈਂ ਮਾੜਾ ਵਾਂ ਤੇ ਜਾਂ ਦੱਸੋ ਮੈਂ ਕਦੀ ਕਿਸੇ ਨਾਲ ਮਾੜਾ ਕੀਤਾ ਕੋਈ ਕੁਛ ਵੀ, ਦੱਸੋ ਮੈਨੂੰ ਤੁਸੀਂ। ਚਲੋ ਤੁਸੀਂ ਮੈਨੂੰ ਜਾਣਦੇ ਹੋ ਜੋ ਮਰਜ਼ੀ ਆ।
ਕਿੰਨੇ ਦੇਣੇ ਮੈਨੂੰ ਇਹ ਦੱਸ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਮੈਨੂੰ ਪੈਸੇ ਨੇ ਕਿੰਨੇ ਦੇਣੇ ਮੈਨੂੰ ਹੁਣ ਇਹ ਦੱਸ, ਲਾਸਟ ਗੱਲ ਦੱਸ, ਨਹੀਂ ਤਾਂ ਫਿਰ ਮੈਂ ਫਿਰ ਤੇਰਾ ਕੰਮ ਕਰਾਵਾਂ ਤੇਰਾ, ਮੈਂ ਫਿਰ ਪੱਕੇ ਬੜੀ ਤੇਰਾ ਕੰਮ ਕਰਾਵਾਂ, ਫਿਰ ਤੈਨੂੰ ਤੇ ਮੈਂ ਉਹਦਾ ਦੱਸਣਾ ਹੀ ਮੈਂ ਵੀ ਦੱਸ ਕੀ ਕਰਨਾ ਵਾ, ਹੁਣ ਤੇਰਾ ਮੈਂ ਕੰਮ ਕਰਾਵਾਂ ਫਿਰ।
ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਤੁਸੀਂ ਮੈਨੂੰ ਕਹਿਣ ਦਾ ਮਤਲਬ ਇਹ ਆ ਕਿ ਮੈਂ ਤੁਹਾਨੂੰ ਦਵਾਂਗਾ, ਹੌਲੀ ਹੌਲੀ ਕਰਕੇ ਦਵਾਂਗਾ। ਇਹ ਆ ਕਿ ਮੈਨੂੰ ਕੁਛ ਟਾਈਮ ਦਿਓ, ਮੈਂ ਤੁਹਾਨੂੰ ਹੌਲੀ, ਹੈਂ?
ਯੁਵਰਾਜ, ਮੈਨੂੰ ਇਕੱਠੇ ਪੈਸੇ ਚਾਹੀਦੇ ਸੀ ਉਹਦੇ, ਮੈਨੂੰ ਹੁਣ ਦੇ।
ਅੱਛਾ।
ਤੂੰ ਟਾਈਮ ਦੱਸ ਦੇ, ਤਰੀਕ ਦੱਸ ਦੇ, ਆ ਇੱਕ ਦੋ ਦਿਨ ਪਾ ਲਾ ਵਿੱਚ ਬੰਦਾ ਪਾ ਲਾ ਜਿਹੜਾ ਪਾਉਣਾ ਵਾ ਤੂੰ, ਤੇ ਬਾਕੀ ਮੈਨੂੰ ਪੈਸੇ ਦੇ ਤੇ ਬਾਕੀ ਨੁਕਸਾਨ ਆਪਣਾ ਨਾ ਕਰਾਈਂ ਤੇ ਤੇਰਾ ਨੁਕਸਾਨ ਮੈਂ ਵੱਡਾ ਸੋਚੀ ਬੈਠਾ ਹੀ ਹੁਣ।
ਉਹ ਯਾਰ ਨਾ ਏਦਾਂ ਕਰੋ, ਜ਼ਿੰਦਗੀ ਚਲੋ ਬਾਰ-ਬਾਰ ਨਹੀਂ ਮਿਲਦੀ। ਕਹਿਣ ਦਾ ਮਤਲਬ ਇਹ ਆ ਕਿ ਚਲੋ ਸਾਰੀ ਉਮਰ ਬੰਦਾ ਤੁਹਾਨੂੰ
ਹੈਲੋ।
ਹਾਂਜੀ ਸਰ।
ਮੈਂ ਕਿਹਾ ਗੱਲ ਸੁਣ ਮੇਰੀ, ਹੁਣ ਤੈਨੂੰ ਮੈਂ ਫੋਨ ਕਰਨਾ ਹੀ ਸਵੇਰੇ ਤੇ ਮੈਨੂੰ ਤੂੰ ਇੰਨਾ ਜਵਾਬ ਦੇਣਾ ਵਾ ਵੀ ਮੈਂ ਕਿੰਨੇ ਪੈਸੇ ਦੇਣੇ ਆ ਤੇ ਮੈਨੂੰ ਪੈਸੇ ਚਾਹੀਦੇ ਜਿੰਨੇ ਤੇਰੇ ਕੋਲ ਮੰਗੇ ਆ ਮੈਂ 10 ਲੱਖ ਰੁਪਈਆ, ਠੀਕ ਆ?
ਅੱਛਾ।
ਇੱਕ ਮਿੰਟ ਭਾਜੀ, ਮੇਰੀ ਗੱਲ ਸੁਣੋਗੇ?
ਆ ਗੱਲ ਕਰੀ ਮੇਰੇ ਘਰ ਦੀ ਮੇਰੀ ਨਾਲ ਦੀ ਨਾਲ ਗੱਲ ਕਰ।
ਮੇਰੀ ਗੱਲ ਸੁਣੋਗੇ ਇੱਕ
ਮੇਰੀ ਗੱਲ ਸੁਣੋ, ਮੈਨੂੰ ਪੈਸੇ ਦਿਓ ਤੇ
ਨਹੀਂ ਨਹੀਂ, ਮੇਰੀ ਉਹੀ ਮੈਂ ਪੈਸੇ
ਉਹ ਪੈਸਿਆਂ ਤੋਂ ਮੈਂ ਪੈਸਿਆਂ ਤੋਂ ਗੱਲ ਕਰਨ ਗਿਆ।
ਕੀ ਮੇਰਾ ਮਤਲਬ ਤੁਸੀਂ ਕਹਿੰਦੇ ਹੋ ਕਿ ਨੁਕਸਾਨ ਕਰਾ ਦਾਂਗਾ ਮੈਂ ਤੈਨੂੰ, ਮਰਵਾ ਦਾਂਗਾ ਮੈਂ, ਤੇ ਉਹਦੇ ਨਾਲ ਤੁਹਾਨੂੰ ਬਾਅਦ ਚ ਪੈਸੇ ਮਿਲ ਜਾਣਗੇ?
ਜੇ ਮੈਂ ਮਰਵਾ ਕੇ।
ਹੈਂ?
ਵੱਡੀ ਗੜਸੇ ਆਪਾਂ ਲੈਣੇ ਆ ਤੇ ਲੈਣੇ ਆ, ਤੇ ਜੇ ਸਾਨੂੰ ਦੇ ਦੋਗੇ ਤੇ ਤੁਹਾਡੇ ਨਾਲ ਕੋਈ ਹਿਸਾਬ ਕਿਤਾਬ ਨਹੀਂ ਆ। ਤੁਹਾਨੂੰ ਅਸੀਂ ਤੁਹਾਨੂੰ ਨਹੀਂ ਜਾਣਦੇ, ਤੁਸੀਂ ਸਾਨੂੰ ਨਹੀਂ ਜਾਣਦੇ। ਸਾਨੂੰ ਪੈਸੇ ਦਿਓ, ਸਾਨੂੰ ਜ਼ਰੂਰਤ ਹੈ ਜਿੰਨੇ ਆਪਾਂ ਮੰਗਣ ਦੇ ਆ।
ਚਲੋ ਚਲੋ।
ਬਾਕੀ ਪੁਲਿਸ ਦਾ ਸਹਾਰਾ ਲਿਆ ਤੇ ਮੈਂ ਨਾ ਵੀ ਫੇਰ ਤੇ ਬੜਾ ਜ਼ਿਆਦਾ ਨੁਕਸਾਨ ਹੋਣਾ ਜੇ, ਤੇ ਇਹ ਚੱਕਰ ਤੋਂ ਥੋੜਾ ਜਿਹਾ ਦੂਰ ਹੀ ਰਹੋਗੇ ਤਾਂ ਤੁਹਾਡੀ ਸੇਫਟੀ ਜੀ।
ਅੱਛਾ, ਫਿਰ ਤੁਸੀਂ ਉਦਣ ਕਿਹਾ ਸੀ, ਤੁਸੀਂ ਕਹਿੰਦੇ ਨਾ ਤੁਹਾਡੇ ਚ ਗਟਸ ਹੈਗੇ ਆ, ਫਿਰ ਤੁਸੀਂ ਦੱਸਿਆ ਸੀ, ਕਿਹਾ ਸੀ ਕਿ ਮੈਂ ਨਾਮ ਦੱਸਾਂਗਾ ਆਪਣਾ, ਫਿਰ ਤੁਸੀਂ ਹੈ ਕੌਣ ਹੋ, ਫਿਰ ਇਹ ਵੀ ਦੱਸੋ ਨਾ।
ਜਾਂ ਪਤਾ ਤਾਂ ਹੋਵੇ ਪੈਸੇ ਦਿੱਤੇ ਕਿਹਨੂੰ ਆ।
ਨਾ ਨਾ ਦੱਸ ਕੇ ਤੁਸੀਂ ਕੀ ਲੈਣਾ, ਮੇਰੀ ਗੱਲ ਸੁਣੋ।
ਮੇਰਾ ਮਤਲਬ ਕਿ ਸਾਨੂੰ ਵੀ ਪਤਾ ਹੋਏ ਨਾ।
ਯਾਰ ਵੀਰ ਜੀ, ਮੇਰੀ ਗੱਲ ਸੁਣੋ ਯਾਰ, ਫਿਰ ਜਿਹੜਾ ਮਰਜੀ ਮੈਨੂੰ ਹੋਰ ਕੋਈ ਬੰਦਾ ਜਿਹੜਾ ਬਾਅਦ ਚੋਂ
ਤੁਹਾਨੂੰ ਨਾ ਕਿੱਦਾਂ ਦੱਸਣਾ ਆਪਣਾ ਨਾਂ ਦੱਸਣਾ ਤੁਹਾਨੂੰ ਵੀ ਗੋਲੀਆਂ ਨਾਲ ਤੁਹਾਡੇ ਸ਼ਟਰ ਦੇ ਨਾਲ ਲੈ ਕੇ ਜਾਣਾ ਅਗਲੀ ਜਿਹੜੀ ਉਹ ਪਬਲਿਕ ਦੇ ਵਿੱਚ। ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰੋ, ਮੈਨੂੰ ਪੈਸੇ ਕਿੰਨੇ ਦੇਣੇ, ਮੈਨੂੰ ਇਹ ਗੱਲ ਦਾ ਜਵਾਬ ਦਿਓ।
ਉਹ ਯਾਰ ਬਾਅਦ 'ਚ ਫਿਰ ਕੋਈ ਹੋਰ ਕੋਈ ਬੰਦਾ ਫੋਨ ਕਰਕੇ ਪੈਸੇ ਮੰਗੀ ਜਾਊਗਾ ਮੇਰੇ ਕੋਲ, ਕਦੀ ਕੋਈ ਮੰਗੀ ਜਾਊਗਾ, ਮੈਂ ਤਾਂ ਕੀ ਕਰ ਸਕਦਾ? ਤੁਸੀਂ ਤੇ ਚਲੋ।
ਜਿਹੜਾ ਆਊਗਾ ਅਗਲੀ ਜਿਹੜੀ ਮੇਰੀ ਗੱਲ ਸੁਣ, ਇਹ ਗੱਲਾਂ ਕਹਿਣਾ ਹੀ ਵੀ ਜਿਹੜਾ ਆਊਗਾ ਮੇਰੇ ਨਾਲ ਗੱਲ ਕਰਾ ਦੀ, ਤੇਰੇ ਕੋਲ ਪਿਆ ਨਾ ਕਿਸੇ ਹੋਰ ਨੂੰ ਲੈ ਦਾਂਗਾ ਤੇ ਤੂੰ ਮੇਰਾ ਹਿਸਾਬ ਕਿਤਾਬ ਕਲੀਅਰ ਕਰ ਦੇ। ਤੈਨੂੰ ਮੈਂ ਕਹਿੰਦਾ ਵੀ ਮੇਰਾ ਤੇਰੇ ਨਾਲ ਬਾਅਦ 'ਚ ਕੋਈ ਲੈਣ ਦੇਣ ਨਹੀਂ, ਤੂੰ ਮੈਨੂੰ ਕਿਤੇ ਯਾਦ ਕਰ ਲਈ ਕਿਤੇ ਮੈਂ ਮੰਗਿਆ। ਬਾਕੀ ਤੈਨੂੰ ਹੁਣ ਪੈਸੇ ਦੇਣੇ ਪੈਣਗੇ ਜੇ ਜਾਨ ਛਡਾਉਣੀ ਆਪਣੀ ਤੇ, ਨਹੀਂ ਤਾਂ ਫਿਰ ਠੀਕ ਹੈ ਚੰਗਾ, ਫਿਰ ਟਾਟਾ ਬਾਏ ਬਾਏ, ਠੀਕ ਹੈ ਚੰਗਾ, ਫਿਰ ਮੇਰਾ ਵੀਰ ਧਿਆਨ ਨਾਲ ਰਹੀਂ, ਠੀਕ ਹੈ ਯੁਵਰਾਜ।
ਉਹ ਭਰਾ ਤੂੰ ਦੱਸ।
ਭਾਜੀ ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ।
ਇੱਕ ਮਿੰਟ ਗੱਲ ਤੇ ਸੁਣ ਲੈ ਭਰਾ।
ਤੁਸੀਂ ਇੰਨਾ ਮੈਨੂੰ ਦੱਸੋ, ਇੰਨਾ ਮੈਨੂੰ ਪਹਿਲਾਂ ਦੱਸੋ, ਤੁਸੀਂ ਹੈ ਤੇ ਇਸ ਪਿੰਡ ਦੇ ਹੀ ਹੋ, ਠੀਕ ਆ?
ਹੂੰ।
ਇੰਨਾ ਤੇ ਸਾਨੂੰ ਵੀ ਪਤਾ ਹੈ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਤੁਹਾਡੇ ਥੋੜਾ ਹੈ, ਮੇਰੀ ਗੱਲ ਸੁਣੋ, ਇਹ ਗੱਲਾਂ ਛੱਡੋ ਤੁਸੀਂ, ਨੁਕਸਾਨ ਕਰਵਾਉਣਾ ਭਾਵੇਂ ਜਿੱਥੇ ਦਾ ਮਰਜ਼ੀ ਹੋਵੇ ਮੈਨੂੰ।
ਚੱਲ ਭਰਾ, ਥੋੜੇ ਥੋੜੇ ਘਟਾ ਲਾ।
ਘੱਟ ਤੇ ਕਰ ਲਾ, ਘੱਟ ਤੇ ਕਰ ਲਾ, ਇੰਨੇ ਨਹੀਂ ਹੈਗੇ ਸਾਡੇ ਕੋਲ, ਇੰਨੇ ਨਹੀਂ ਹੈਗੇ।
ਪੈਸੇ ਕਿੱਥੋਂ ਲਿਆਏ?
ਭਰਾ ਮੇਰੀ ਕਿਹੜੀ ਫੈਕਟਰੀ ਚੱਲਣ ਦੀ, ਕਾਰਖਾਨੇ ਆ, ਮੈਂ ਤੇ ਨਿੱਕੇ ਜਿਹੇ ਪਿੰਡ ਬੈਠਾ।
ਮੌਕੇ ਤੇ ਪੈਸੇ ਦੇ ਸਕਦੇ ਜੀ ਮੈਨੂੰ?
ਦੱਸੋ।
ਮੈਂ ਦੱਸਿਆ ਇਕੱਠੇ ਮੇਰੇ ਕੋਲ ਨਹੀਂ ਹੈਗੇ, ਲੱਖ ਰੁਪਈਆ।
ਨਹੀਂ ਨਾ ਹੈਗੇ।
ਲੱਖ ਰੁਪਈਆ ਹੁਣ ਦਵਾਂਗਾ, ਬਾਕੀ ਤੁਹਾਨੂੰ ਫਿਰ ਥੋੜੇ ਦਿਨਾਂ ਤੱਕ ਥੋੜੇ ਬਹੁਤੇ ਫਿਰ ਕਰਾਂਗਾ, ਹੌਲੀ ਹੌਲੀ ਕਰਕੇ ਦਵਾਂਗਾ।
ਨਹੀਂ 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 ਨਹੀਂ।
ਹਾਂਜੀ।
ਲੱਖ ਰੁਪਇਆ ਨਹੀਂ ਚਾਹੀਦਾ ਸਾਨੂੰ, ਪਹਿਲਾਂ ਤੂੰ ਘੱਟ ਤੋਂ ਘੱਟ 5 ਲੱਖ ਰੁਪਇਆ ਦੇ ਤੇ।
ਫਿਰ ਨਹੀਂ, ਸਾਨੂੰ ਫਿਰ ਥੋੜੇ ਦਿਨਾਂ ਦੀ ਮੋਹਲਤ ਦੇ ਸਕਦੇ ਹੋ?
ਯਾਰ ਫਿਰ ਮੈਂ ਇਕੱਠੇ ਕੁੱਠੇ ਕਿਤਨਾ ਕਦੋਂ ਕਰਾਂਗਾ ਫਿਰ ਮੈਂ ਜੁਗਾੜ? ਹਾਂਜੀ, ਹੈਲੋ। ਯਾਰ, ਕਹਿਣ ਦਾ ਮਤਲਬ ਕਿ ਮੈਂ ਹੁਣ ਜਿੱਦਾਂ ਮਰਜ਼ੀ ਭਾਵੇਂ ਜੋ ਮਰਜ਼ੀ ਕਰਾਂ, ਕਰਜ਼ਾ ਚੁੱਕਾ, ਜੋ ਮਰਜ਼ੀ ਕਰਾਂ, ਤੂੰ ਮੰਗ ਪਾਈ ਤੇ ਮੈਂ ਤੇਰਾ ਸਾਰਾਂਗੇ ਜਿੱਦਾਂ ਮਰਜ਼ੀ, ਹਨਾ। ਭਰਾ ਮੇਰਾ, ਮੈਨੂੰ ਟਾਈਮ ਦੇ ਕੇ ਥੋੜਾ ਬਹੁਤ ਫੇਰ ਹੀ ਆ ਜੇ ਤੂੰ ਕਹਿ ਤਾ ਉਹਦੇ।
ਮੈਨੂੰ ਦੱਸ ਫਿਰ, ਮੇਰੇ ਕੋਲ ਟਾਈਮ ਹੈ ਨਹੀਂ ਨਾ ਇੱਧਰ। ਮੈਂ ਤੈਨੂੰ ਤਾਂ ਕਹਿਣਾ ਵੀ ਤੂੰ ਜਾਨ ਆਪਣੀ ਛਡਾਉਣੀ ਆ ਜਾਂ ਕੀ ਕਰਨਾ?
ਛਡਾਉਣੀ ਭਾਜੀ, ਛਡਾਉਣੀ ਆ, ਮੈਨੂੰ ਜਾਨ ਪਿਆਰੀ ਆ ਭਰਾ, ਮੈਂ ਪੈਸੇ ਫਿਰ ਕਮਾ ਲਾਂਗਾ। ਉਹ ਤੁਹਾਨੂੰ ਲੋੜ ਹੈ ਮੈਨੂੰ ਪਤਾ, ਤੁਸੀਂ ਤਾਂ ਚਲੋ ਕਰਨ ਦੇ ਆਪਣੀ, ਹਨਾ। ਤੇ ਮੈਂ ਤੁਹਾਡਾ ਜਿੱਦਾਂ ਮਰਜ਼ੀ, ਮੈਂ ਤੁਹਾਡਾ ਭਰਾ ਛੋਟਾ। ਹਾਂਜੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.